ਪੰਜਾਬ ਦੀ ਜੇ ਗੱਲ ਕਰਾਂ ਤੇ ਕੱਲ੍ਹ ਜੋ ਧਾਲੀਵਾਲ ਸਾਹਿਬ ਦਾ ਰੂਪ ਦੇਖਿਆ, ਉਸ ਤੋਂ ਬਾਅਦ ਜੋ ਮੈਂ ਲੋਕਾਂ ਦਾ ਰੂਪ ਦੇਖਿਆ, ਇੱਥੇ ਕੁਝ ਲੋਕਾਂ ਦਾ ਰੂਪ ਦੇਖਿਆ ਸੋਸ਼ਲ ਮੀਡੀਆ ਤੇ, ਤਾਂ ਮੈਨੂੰ ਮਤਲਬ ਕਿ ਸਮਝ ਨਹੀਂ ਸੀ ਆ ਰਹੀ ਕਿ ਕੀ ਕਿਹਾ ਜਾਵੇ, ਕੀ ਸੋਚ ਰੱਖੀ ਜਾਵੇ। ਧਾਲੀਵਾਲ ਸਾਹਿਬ ਅੱਛੇ ਇਨਸਾਨ ਨੇ ਨਿੱਜੀ ਜ਼ਿੰਦਗੀ 'ਚ। ਉਹ ਬੜੇ ਮਤਲਬ ਕਿ ਜਿਵੇਂ ਖੁੱਲ੍ਹਾ ਜਿਹਾ ਪੰਜਾਬੀ ਦਾ ਕਿਸੇ ਦਾ ਸੁਭਾਅ ਹੁੰਦਾ ਨਾ, ਐਸੇ ਸੁਭਾਅ ਦੇ ਨੇ। ਓਏ ਉਰੇ ਆ, ਉਰੇ ਆ, ਦੁਕਾਨਦਾਰ ਨੂੰ ਕਹਤਾ, ਓਏ ਆ ਫੜ ਯਾਰ, ਫੜ ਯਾਰ। ਆਹ ਉਹਨਾਂ ਦਾ ਸਲੀਕਾ ਹੈ, ਮਾੜਾ ਨਹੀਂ ਹੁੰਦਾ ਇਹ। ਕਿਸੇ ਨੂੰ ਯਾਰ ਕਹਿਣਾ, ਓਏ ਯਾਰ ਛੱਡ ਯਾਰ, ਅਣਜਾਣ ਬੰਦੇ ਨੂੰ ਵੀ ਕਹਿਣਾ, ਬਹੁਤ ਖੁੱਲ੍ਹਾ ਸੁਭਾਅ ਹੁੰਦਾ ਕਈਆਂ ਬੰਦਿਆਂ ਦਾ। ਪਰ ਜਦੋਂ ਕਿਸੇ ਜਾਮ ਦੇ ਵਿੱਚ ਉਹਨਾਂ ਨੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਵਧੀਆ ਯਤਨ ਕਹਿ ਸਕਦੇ ਹਾਂ, ਤਾਂ ਉਹਨਾਂ ਦਾ ਇੱਕ ਜਿਹੜਾ ਕਾਲਰ ਮਾਈਕ ਸੀ, ਉਹਨੇ ਕੁਝ ਗਾਲਾਂ ਫੜ ਲਈਆਂ ਉਹਨਾਂ ਦੀਆਂ, ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੇ ਕਿਸੇ ਪੁਲਿਸ ਅਧਿਕਾਰੀ ਨੂੰ। ਇਹ ਵਾਇਰਲ ਹੋ ਗਈਆਂ। ਲੋਕਾਂ ਨੇ ਇਹਦੇ ਤੇ ਤਰ੍ਹਾਂ ਤਰ੍ਹਾਂ ਦੀ ਪ੍ਰਤੀਕਿਰਿਆ ਦਿੱਤੀ, ਵਿਰੋਧੀ ਧਿਰ ਨੇ ਨਿਸ਼ਾਨੇ ਸਾਧੇ। ਹੁਣ ਤੱਕ ਮੇਰੇ ਖਿਆਲ ਦੇ ਨਾਲ ਧਾਲੀਵਾਲ ਸਾਹਿਬ ਦਾ ਕੋਈ ਇਹਦੇ ਤੇ ਰਿਐਕਸ਼ਨ ਨਹੀਂ ਆਇਆ, ਪ੍ਰਤੀਕਰਮ ਨਹੀਂ ਆਇਆ, ਜਦੋਂ ਮੈਂ ਇਹ ਗੱਲਬਾਤ ਰਿਕਾਰਡ ਕਰ ਰਿਹਾ ਵਾਂ ਤੁਹਾਡੇ ਨਾਲ, ਤੁਹਾਡੇ ਵਾਸਤੇ। ਤੋ ਖੈਰ, ਇਹ ਆਪਣੇ ਆਪ ਦੇ ਵਿੱਚ ਬੜੀ ਇੰਟਰਸਟਿੰਗ ਗੱਲ ਹੈ ਕਿ ਬਈ ਸਾਬਕਾ ਵਜ਼ੀਰ, ਮੌਕੇ ਦਾ ਵਿਧਾਇਕ, ਚੀਫ ਸਪੋਕਸਪਰਸਨ, ਉਹ ਪਹੁੰਚ ਜਾਂਦਾ, ਉਹ ਟ੍ਰੈਫਿਕ ਚਲਵਾ ਰਿਹਾ ਤੇ ਅਧਿਕਾਰੀ ਗਾਇਬ ਹੈ। ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਮਹਿਕਮੇ ਦੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਉਸ ਤੋਂ ਪਹਿਲਾਂ ਸਾਨੂੰ ਇਹ ਵੇਖਣਾ ਚਾਹੀਦਾ ਹੈ ਕਿ ਜਿਸ ਹਿਸਾਬ ਨਾਲ ਪੰਜਾਬ 'ਚ ਵਹੀਕਲ ਵਧੇ ਆ, ਕੀ ਅਸੀਂ ਟ੍ਰੈਫਿਕ ਨਫਰੀ ਵਧਾਈ ਆ? ਪਹਿਲਾ ਸਵਾਲ। ਕੀ ਦੂਜਾ, ਸਾਡਾ ਬਾਜ਼ਾਰਾਂ ਦਾ ਜਾਂ ਸੜਕਾਂ ਦਾ ਇਨਫਰਾਸਟ੍ਰਕਚਰ, ਢਾਂਚਾ ਇਸ ਅਨੁਰੂਪ ਹੈ? ਦੂਜਾ ਸਵਾਲ। ਤੀਜਾ ਸਵਾਲ ਕਿ ਜੇ ਕੋਈ ਲਾਪਰਵਾਹੀ ਕਰਦਾ ਹੈ, ਉਹਦੇ ਤੇ ਮਹਿਕਮੇ ਦੀ ਗਾਜ਼ ਡਿੱਗਣੀ ਚਾਹੀਦੀ ਹੈ ਜਾਂ ਗਾਲ ਡਿੱਗਣੀ ਚਾਹੀਦੀ ਹੈ? ਔਰ ਇਹਨਾਂ ਦੇ ਭਗਤ, ਪ੍ਰਣਾਮ, ਪ੍ਰਣਾਮ ਹੈ ਇਹਨਾਂ ਦਾ। ਇਹਨਾਂ ਦੀ ਇੰਨੀ ਸਦਬੁੱਧੀ ਹੈ, ਇੰਨੇ ਅਕਲਵਾਨ ਲੋਕ ਨੇ ਇਹ, ਥੱਲੇ ਆ ਕੇ ਕਹਿ ਰਹੇ ਨੇ ਕਿ ਪੁਲਿਸ ਵਾਲੇ ਵੀ ਤਾਂ ਗਾਲਾਂ ਕੱਢਦੇ ਆ, ਤੁਸੀਂ ਉਦੋਂ ਕਿਉਂ ਨਹੀਂ ਬੋਲਦੇ? ਇਹਦੇ 'ਚ ਕੀ ਹੋ ਗਿਆ? ਉਹ ਕਿਉਂ ਪਾਸੇ ਹੋਇਆ? ਇਹਦਾ ਮਤਲਬ ਇਹ ਆ ਕਿ ਜੇ ਪੁਲਿਸ ਵਾਲੇ ਗਾਲਾਂ ਕੱਢਦੇ ਆ, ਪੁਲਿਸ ਵਾਲੇ ਐਨਕਾਊਂਟਰ ਵੀ ਕਰਦੇ ਆ, AK-47 ਫੜਾ ਦਿਓ ਧਾਲੀਵਾਲ ਸਾਹਿਬ ਨੂੰ, ਐਨਕਾਊਂਟਰ ਵੀ ਕਰ ਦਿਆ ਕਰਨਗੇ ਉਹ। ਤੁਹਾਡੀ ਅਕਲ ਜਿਹੜੀ ਹੈ ਨਾ, ਉਸ ਨੂੰ ਡੇਮੂ ਲੜ ਗਿਆ।
ਹੱਦ ਹੋ ਗਈ ਹੈ ਤੁਹਾਡੇ ਵਾਲੀ ਕਿ ਜੇ ਮੰਨ ਲਓ ਇਹ ਪਰਸੈਪਸ਼ਨ ਲੈ ਕੇ ਜਾਓਗੇ ਪਬਲਿਕ ਦੇ ਵਿੱਚ ਤੇ ਪਬਲਿਕ ਵੀ ਗਾਲਾਂ ਕੱਢੇ ਪੁਲਿਸ ਨੂੰ। ਆਪਾਂ ਪੁਲਿਸ ਪਬਲਿਕ ਦੀ ਮਿੱਤਰਤਾ ਦੇਖਣੀ ਚਾਹੁੰਦੇ ਹਾਂ ਕਿ ਇੱਕ ਵੱਖਰੀ ਕਿਸਮ ਦੀ ਅਦਾਵਤ? ਇਹ ਵੀ ਸਵਾਲ ਹੈ। ਪੁਲਿਸ ਵਾਲਾ ਕੋਈ ਗਾਲ ਕੱਢਦਾ ਤਾਂ ਗਲਤ ਹੈ, ਨਾ ਕਾਨੂੰਨ ਇਜਾਜ਼ਤ ਦਿੰਦਾ, ਨਾ ਉਹਦੀ ਸਰਵਿਸ ਰੂਲ ਬੁੱਕ ਇਜਾਜ਼ਤ ਦਿੰਦੀ ਹੈ ਇਸ ਗੱਲ ਦੀ ਸਰ। ਉਹਦੇ ਤੇ ਕਾਰਵਾਈ ਬਣਦੀ ਹੈ। ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ ਗਾਲ ਕੱਢਣ ਦਾ। ਕੋਈ ਪੁਲਿਸ ਵਾਲਾ ਕੱਢਦਾ ਹੈ ਤਾਂ ਗਲਤ ਹੈ, ਪਰ ਅਸੀਂ ਉਸ ਗਲਤ ਗੱਲ ਨੂੰ ਕੀ ਇੱਦਾਂ ਜਸਟੀਫਾਈਬਲ ਬਣਾ ਦਾਂਗੇ ਕਿ ਹਾਂ ਬਾਈ, ਅਸੀਂ ਬਰੋਬਰ ਗਾਲਾਂ ਕੱਢੀਏ? ਫਿਰ ਤਾਂ ਪਬਲਿਕ ਨੂੰ ਵੀ ਇਜਾਜ਼ਤ ਦੇ ਦਿਓ ਨਾ, ਉਹ ਗਾਲਾਂ ਕੱਢ ਲਿਆ ਕਰੇ ਬਰੋਬਰ। ਸੋ ਪੁਲਿਸ ਨੂੰ ਮਜ਼ਾਕ ਨਾ ਬਣਾਓ ਪਲੀਜ਼, ਕਿਰਪਾ ਕਰਕੇ ਮਜ਼ਾਕ ਨਾ ਬਣਾਓ। ਪੁਲਿਸ ਦੀ ਕ੍ਰੈਡੀਬਿਲਿਟੀ ਪਹਿਲਾਂ ਹੀ ਆ ਤੁਹਾਡੇ ਰਾਜ ਦੇ ਵਿੱਚ ਬਹੁਤ ਜ਼ਿਆਦਾ ਡਿੱਗ ਚੁੱਕੀ ਆ, ਬਹੁਤ ਜ਼ਿਆਦਾ ਡਿੱਗ ਚੁੱਕੀ ਆ। ਹੁਣ ਹੋਰ ਨਾ ਡੇਗੋ, ਕਿਰਪਾ ਕਰਕੇ ਅੱਛੀ ਮਿਸਾਲ ਪੇਸ਼ ਕਰੋ। ਹਾਂ, ਠੀਕ ਆ, ਕੋਤਾਹੀ ਹੋ ਸਕਦੀ ਹੈ, ਕੋਈ ਅਫਸਰ ਗਲਤ ਹੋ ਸਕਦਾ, ਕੋਈ ਮੁਲਾਜ਼ਮ ਗਲਤ ਹੋ ਸਕਦਾ, ਉਹਦੇ ਤੇ ਮਹਿਕਮੇ ਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਗੈਰ ਅਖਲਾਕੀ ਗਾਲ ਬੰਦਾ ਜਿਹੜੇ ਜ਼ਿੰਮੇਵਾਰ ਵਿਅਕਤੀ ਉਹ ਕਰਦੇ ਆ ਜਦੋਂ, ਤਾਂ ਉਹ ਠੀਕ ਨਹੀਂ ਲੱਗਦਾ। ਵੈਸੇ ਵੀ ਆਪਾਂ ਘਰ 'ਚ ਵੀ ਦੇਖ ਲੈਂਦੇ ਹਾਂ, ਘਰ 'ਚ ਵੀ ਕੋਈ ਜੀ ਗਲਤੀ ਕਰ ਲੈਂਦਾ ਤੇ ਕੀ ਉਹਨੂੰ ਕਹਿ ਦਿਆਂਗੇ ਆਪਾਂ ਕਿ ਮੰਤਰੀ ਸਾਹਿਬ ਇਸ ਤਰ੍ਹਾਂ ਹੀ ਡੀਲ ਕਰਿਆ ਕਰਨ ਜਾਂ MLA ਸਾਹਿਬ ਇਸ ਤਰ੍ਹਾਂ ਹੀ ਡੀਲ ਕਰਿਆ ਕਰਨ? ਸੋ ਇਹ ਸੱਭਿਆਚਾਰ ਰਾਜਨੀਤੀ ਦਾ ਖਤਰਨਾਕ ਹੈ, ਖਤਰਨਾਕ ਹੈ। ਸੋ ਨਿੰਦਣਯੋਗ ਹੈ। ਕਿਸੇ ਨੇ ਸਮਰਥਨ ਕਰਨਾ ਇਹੋ ਜਿਹੇ ਰਾਜਨੀਤਿਕ ਸੱਭਿਆਚਾਰ ਦਾ ਤਾਂ ਕਰੀ ਜਾਵੇ ਜੀ ਸਦਕੇ, ਅਸੀਂ ਇਸ ਦੀ ਨਿਖੇਧੀ ਹੀ ਕਰਾਂਗੇ।